ਤੁਹਾਡਾ ਸਵਾਗਤ ਹੈ। ਇਹ ਖਬਰ ਬਸ ਚੰਦ ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ। ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ
ਮੈਂ ਤਾਂ ਕੋਈ ਐਡਮਿਨਿਸਟ੍ਰੇਸ਼ਨ ਨੂੰ ਹੋਨ ਅਪ ਕਰਨ ਵਾਸਤੇ ਕੋਈ ਗੱਲਬਾਤ ਕਰਨ ਵਾਸਤੇ ਗਿਆ ਸੀ, ਹੋਰ ਤਾਂ ਕੋਈ ਗੱਲ ਨਹੀਂ।
ਗੁੱਸਾ ਗਿਲਾ ਚੱਲ ਰਿਹਾ ਸੀਗਾ?
ਨਾ ਨਾ, ਕੋਈ ਗੁੱਸਾ ਗਿਲਾ ਨਹੀਂ ਹੈ ਸਾਡਾ। ਕਾਹਦਾ ਗੁੱਸਾ ਗਿਲਾ? ਮੈਂ ਆਪਣਾ ਕੰਮ ਕਰਦਾ, ਉਹ ਆਪਣਾ ਕੰਮ ਕਰਦੇ ਆ। ਗਿਲਾ ਸ਼ਿਕਵਾ ਹੈ ਹੀ ਨਹੀਂ ਕੋਈ। ਉਹ ਤਾਂ ਕੰਮ ਹੈ ਇੱਕ, ਅਸੀਂ ਇੱਕ ਦੂਜੇ ਦੇ ਪੂਰਕ ਹਾਂ, ਠੀਕ ਹੈ? ਸੋ ਇੱਕ ਦੂਜੇ ਨਾਲ ਇਕੱਠੇ ਰਹਿ ਕੇ ਅਸੀਂ ਇੱਕ ਹੱਥ ਨਾਲ ਹੱਥ ਫੜ ਕੇ ਕਰਨਾ ਹੈ। ਸਰਕਾਰ ਦੇ ਤਿੰਨ ਅੰਗ ਹੁੰਦੇ ਆ, ਜੁਡੀਸ਼ਰੀ, ਚੀਫ ਜਸਟਿਸ ਉਹਦੇ ਹੈੱਡ ਹੁੰਦੇ ਆ, ਐਗਜ਼ੈਕਟਿਵ ਦੇ ਹੈੱਡ ਮੁੱਖ ਮੰਤਰੀ ਸਾਹਿਬ ਹੁੰਦੇ ਆ, ਲੈਜਿਸਲੇਚਰ ਦੇ ਹੈੱਡ ਸਪੀਕਰ ਹੁੰਦਾ। ਅਸੀਂ ਇੱਕ ਦੂਜੇ ਦਾ ਹੱਥ ਫੜ ਕੇ ਕੰਮ ਕਰਨਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਆਪਸੀ ਗਿਲੇ ਸ਼ਿਕਵਿਆਂ ਨੂੰ ਲੈ ਕੇ ਪਿਛਲੇ ਕਾਫੀ ਅਰਸੇ ਤੋਂ ਮੀਡੀਆ ਦੇ ਵਿੱਚ ਵੱਡੀਆਂ ਖਬਰਾਂ ਆ ਰਹੀਆਂ ਸੀ ਤੇ ਅੱਜ ਇਹਨਾਂ ਸਾਰੀਆਂ ਖਬਰਾਂ ਤੇ ਕੁਲਤਾਰ ਸਿੰਘ ਸੰਧਵਾਂ ਨੇ ਖੁਦ ਪੱਤੇ ਖੋਲ੍ਹਦਿਆਂ, ਸਾਰੀ ਗੱਲਬਾਤ ਖੁੱਲ੍ਹ ਕੇ ਕਰਦਿਆਂ ਇਹਨਾਂ ਸਾਰੀਆਂ ਖਬਰਾਂ ਨੂੰ ਵਿਰਾਮ ਦੇ ਦਿੱਤਾ ਹੈ। ਜ਼ਿਕਰਯੋਗ ਹੈ ਕਿ ਪਿਛਲੇ ਕੁਝ ਅਰਸੇ ਤੋਂ ਇਹ ਖਬਰਾਂ ਆ ਰਹੀਆਂ ਸੀ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪੰਜਾਬ ਦੇ ਕੁਝ ਵਿਧਾਇਕਾਂ ਦਾ ਕੇ ਗਏ ਹੋਏ ਆ ਤੇ ਉਹਨਾਂ ਨੇ ਕਾਫੀ ਡੇਰੇ ਵੀ ਲਗਾਈ ਰੱਖੇ ਤੇ ਲੱਗ ਰਿਹਾ ਸੀ ਕਿ ਉਹ ਕਿਸੇ ਵੱਡੀ ਕੁਰਸੀ ਨੂੰ ਹੱਥ ਪਾ ਰਹੇ ਆ ਤੇ ਉਹਨਾਂ ਦਾ ਸਿਆਸੀ ਰੁਤਬਾ ਬੜਾ ਵੱਡਾ ਹੋਣ ਵਾਲਾ ਹੁਣ ਜਿਹੜੇ ਹਾਲਾਤ ਬਣ ਰਹੇ ਸੀ। ਪਰ ਇੱਕਦਮ ਹਾਲਾਤ ਦੀ ਅਜਿਹੀ ਪਲਟੀ ਵੱਜੀ ਕਿ ਰਾਤੋਂ ਰਾਤ ਪਾਰਟੀ ਦੇ ਵੱਡੇ ਆਗੂਆਂ ਨੇ ਵਿੱਚ ਪੈ ਕੇ ਮੁੱਖ ਮੰਤਰੀ ਤੇ ਕੁਲਤਾਰ ਸੰਧਵਾਂ ਜੱਫੀਆਂ ਪਾ ਦਿੱਤੀਆਂ। ਅੱਜ ਫਰੀਦਕੋਟ ਦੇ ਵਿੱਚ ਸੰਘ ਦੇ ਸੰਧਵਾਂ ਵਜੋਂ ਆਏ, ਉਹਨਾਂ ਜਦੋਂ